ਗੱਡੀਆਂ ਲੈ ਕੇ ਪਹੁੰਚੇ ਹਾਂ ਜੀ ਤੁਹਾਡੇ ਏਰੀਆ 'ਚੋਂ, ਤੁਹਾਡੇ ਲਈ ਤੇ ਤੁਹਾਡੇ ਰੇਟ 'ਚ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਜੀ। ਤੇ ਪੂਰੀ ਵੀਡੀਓ ਦੀ ਆਪਾਂ ਗੱਲ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ, ਆਪਣੇ ਚੈਨਲ ਦਾ ਪਹਿਲਾਂ ਤਾਂ WhatsApp number note ਕਰ ਲਓ। ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਕੋਈ ਜੀਪ, ਥਾਰ, ਤਾਂ ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ, 7814038764। ਕੁਛ ਵੀ ਹੈ ਤੁਹਾਡੇ ਕੋਲੇ ਭੇਜੋ, ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਜੀ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ। ਪਹਿਲੀ ਗੱਡੀ ਜਿਹੜੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, i20, ਜਮਾਂ ਨਵੀਂ ਟੌਪ ਮਾਡਲ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਦਾ ਜੇ ਮਾਡਲ ਦੀ ਗੱਲ ਕਰੀਏ ਤਾਂ 18 ਮਾਡਲ ਹੈ, ਦਸੰਬਰ ਮਹੀਨਾ, ਜਮਾਂ ਨਵੀਂ ਗੱਡੀ ਹੈ ਜੀ, ਡੀਜ਼ਲ ਤੇ ਗੱਡੀ ਹੈ ਤੇ ਸੈਕਿੰਡ ਓਨਰ ਹੈ ਜੀ। ਤੇ ਗੱਡੀ ਜਿਹੜੀ ਚੱਲੀ ਹੋਈ ਹੈ ਬਹੁਤ ਘੱਟ ਚੱਲੀ ਹੋਈ ਹੈ। ਗੱਡੀ ਖੜੀ ਹੈ ਅੰਮ੍ਰਿਤਸਰ ਮਾਲਕ ਦੇ ਏਰੀਆ 'ਚ, ਮਾਲਕ ਦੇ ਘਰੇ। 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਤੇ ਮਾਲਕ ਨੇ ਰੇਟ ਕੀ ਹੈਗਾ ਜਿਹੜਾ ਆਪਣੇ ਕੋਲੇ ਲਾ ਕੇ ਭੇਜਿਆ, ਡਿਮਾਂਡ 6 ਲੱਖ ਰੁਪਈਆ ਕਹਿੰਦੇ ਸੀਗੇ, ਉੱਪਰ ਨੀਚੇ ਰੇਟ ਹੋ ਜਾਊਗਾ। ਚਲਾ ਕੇ ਕਿਸੇ ਨੇ ਦੇਖਣੀ, ਚਲਾ ਕੇ ਦੇਖ ਸਕਦੇ ਹੋ। ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਹੈ। ਅੰਦਰੋਂ ਜੇ ਗੱਲ ਕਰੀਏ ਤਾਂ ਸਾਰਾ ਕੁਝ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ, ਮਿਊਜ਼ਿਕ ਸਿਸਟਮ, ਏਸੀ ਹੀਟਰ, ਸਾਰਾ ਕੁਝ। ਜਾ ਕੇ ਤੁਸੀਂ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਨੰਬਰ ਮਾਲਕ ਦਾ 6284199848 ਨੰਬਰ ਤੇ ਗੱਲ ਕਰ ਲਿਓ। ਸੈਕਿੰਡ ਗੱਡੀ ਆਪਾਂ verna ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਜਿਹੜੀ verna ਗੱਡੀ ਆਪਣੇ ਕੋਲੇ ਮਾਲਕ ਨੇ ਭੇਜੀ ਹੈ, ਘਰੇ ਖੜੀ ਹੈ ਮਾਲਕ ਦੀ, 2011 ਮਾਡਲ ਹੈ ਤੇ ਰਜਿਸਟਰ 2012 ਦੀ ਹੈ ਜੀ। ਕੰਡੀਸ਼ਨ verna ਦੀ ਵੀ ਬਹੁਤ ਚੰਗੀ ਆਪਾਂ ਨੂੰ ਮਿਲ ਜੂਗੀ। 299 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। NOC ਮਿਲ ਜੂਗੀ। ਤਰਨ ਤਾਰਨ ਸਿਟੀ ਮਾਲਕ ਨੂੰ ਲੱਗਦੀ ਹੈ, ਜਾ ਕੇ ਦੇਖ ਸਕਦੇ ਹੋ। ਤਰਨ ਤਾਰਨ ਖਾਸ ਗੱਡੀ ਖੜੀ ਹੈ, ਹਰਿਆਣਾ ਨੰਬਰ ਹੈ, ਚਿੱਟੇ ਰੰਗ ਦੀ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਜਾ ਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ ਤਾਂ ਤੁਸੀਂ ਗੱਲ ਕਰ ਲਿਓ ਮਾਲਕ ਨਾਲ। 11 ਮਾਡਲ ਹੈ ਤੇ ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ। ਤੇ ਨੰਬਰ ਮਾਲਕ ਦਾ ਤੁਹਾਨੂੰ ਮੈਂ ਨੋਟ ਕਰਵਾ ਦੇਣਾ, 7347564680 ਨੰਬਰ ਤੇ ਗੱਲ ਕਰ ਲਿਓ। ਜਾ ਕੇ ਦੇਖਣੀ ਕਿਸੇ ਨੇ, ਜਾ ਕੇ ਦੇਖੋ ਤੇ ਖਰੀਦੋ ਜੀ। ਹੁਣ ਆਪਾਂ ਤੁਹਾਡੇ ਖਾਤਰ ਇੱਕ ਗੱਡੀ ਲੈ ਕੇ ਪਹੁੰਚੇ ਜੈਨ। ਜੈਨ ਗੱਡੀ ਹੈ, 2002 ਮਾਡਲ ਹੈ ਜੀ, LX ਹੈ, ਮੋਗੇ ਖੜੀ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ। ਏਸੀ ਹੀਟਰ ਚੱਲਦਾ ਹੈਗਾ, ਸ਼ੌਂਕ ਨਾਲ ਮਾਲਕ ਨੇ ਵਧੀਆ ਰੱਖੀ ਹੋਈ ਹੈ, ਏਸੀ ਵਗੈਰਾ ਚੱਲਦਾ ਹੈਗਾ। ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ, ਮਤਲਬ ਜ਼ਿਆਦਾ ਨਹੀਂ ਹੈਗੇ ਟਾਇਰ, ਥੋੜ੍ਹਾ ਟਾਈਮ ਤਾਂ ਚੱਲ ਜਾਣਗੇ ਪਰ ਪਵਾਉਣੇ ਪੈਣਗੇ।
ਟਾਇਰ 30-35 ਪੈਸੇ ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ ਜੀ। ਗੱਲ ਕਿਸੇ ਨੇ ਕੋਈ ਵੀ ਕਰਨੀ ਹੈ, ਗੱਲ ਕਰ ਲਿਓ। ਤੇ ਮਸ਼ੀਨਰੀਆਂ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ ਜੀ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਤੇ ਕਿਸੇ ਕੋਲੇ ਕੋਈ ਮਸ਼ੀਨਰੀ ਹੈਗੀ ਹੈ ਵੇਚਣਾ ਕੋਈ ਚਾਹੁੰਦਾ ਤਾਂ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਨੰਬਰ ਆਪਣਾ ਉੱਪਰ ਵਾਰ-ਵਾਰ ਹਮੇਸ਼ਾ ਚੱਲਦਾ ਰਹਿੰਦਾ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸੋ ਮੈਨੂੰ।